ਮੀਡੀਆ ਦੇ ਮੰਚਾਂ ਨੂੰ ਤੁਸੀਂ ਪ੍ਰਤੀਨਿਧੀ ਬਣ ਕੇ ਆਇਆ ਹਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਵਿਸ਼ਾ ਅੱਜ ਦਾ ਕਾਫੀ ਗੰਭੀਰ ਹੈ ਪਰ ਮੈਨੂੰ ਲੱਗਦਾ ਨਹੀਂ ਕਿ ਇਹਦੇ ਚੰਪਨ ਕੋ ਸਵਾਲ ਜਵਾਬ ਜਾ ਕਾਊਂਟਰ ਸਵਾਲ ਜਾ ਉਹਦੇ ਵਿੱਚ ਪੈਣਾ ਪਊਗਾ ਇਹ ਦੋ ਪੱਲਾ ਆਲयंस ਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਵੱਲੇ ਪਾਸੇ ਨੂੰ ਧੱਕਿਆ ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ ਹੈ ਯੂਥ ਦਾ ਇੰਟਰਸਟ ਪੜਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਤੇ ਸਾਡੇ ਪੰਜਾਬੀ ਦੀ ਕਹਾਵਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ ਬੱਚੇ ਖੇਡਣਾ ਚਾਹੁੰਦੇ ਸੀ ਬੱਚੇ ਆਪਣੀ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਕੀਤੇ ਵੀ ਹੈ ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ ਪਰ ਮਾਹੌਲ ਨਹੀਂ ਮਿਲਿਆ ਉਹਨਾਂ ਨੂੰ ਅਸੀਂ 빙ਏ ਪੰਜਾਬੀ ਜਾਂ 빙ਏ 스포츠 ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲਾ ਸਾਡਾ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਕਿ ਕਿਥੇ ਬਿਜ਼ੀ ਹੋਣਗੇ ਤਾਂਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ ਦੇ ਨਾਂ ਵਾਸ ਸਕਣ ਉਹਦਾ ਸਭ ਤੋਂ ਵਧੀਆ ਆਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ ਤੁਸੀਂ ਸਾਰ ਰੋਜ਼ ਤੁਹਾਡੀਆਂ ਕਲ ਮਾਰਾਂਹੀਂ ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀਵਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਬਾਲੀਵਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਚੋਂ ਮੇਰੇ ਖਲਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ক্রিকেট ਖੇਡਦੇ ਰਹੇ ਹ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਸੀ ਔਰ ਥਾਪੀ ਵੀ ਚੋਰੀਆਂ ਲੈ ਕੇ ਜਾਣੀ ਕਿਉਂਕਿ ਜੋ ক্রিকেট ਵਾਲੀ ਹੈ ਉਹ ਥਾਪੀ ਉੱਜੜ ਜਾਂਦੀ ਸੀ ਬਾਅਦ ਚੋ ਕੱਪੜੇ ਬਾੜਨ ਲੱਗ ਜਾਂਦੇ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫਿਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਅਰਸ਼ਦੀਪ ਅਸੀਂ ਦੇਖ ਨੂੰ ਪਤਾ ਕਰਕੇ ਦੇਰਕਿ ਹਾਕੀ ਕਿਵੇਂ ਖੇੜਦੇ ਸੀਗੇ ਡੰਡਾ ਤੋੜ ਕੇ ਵੀ ਜਿਹੜਾ ਜਿਹੜਾ ਹਾਕੀ ਹੀ ਵਰਗਾ ਹੋਵੇ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੇਗਾ ਜੇ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨਵੈਲਥ ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੇ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ ਪੰਜਾਬ ਦੀ ਟੀਮ ਦੇ ਵਿੱਚ ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ ਉਦੋਂ ਵੀ ਤਾਂ ਉਹ ਜੁੜਾ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ ਚ ਸੱਤ ਤੱਕ ਪਲੇਅਰਾਂ ਦੇ ਆਪਣੇ ਰੁਮਾਲਾ ਬੰਨੇ ਹੋਈਆਂ ਤਿੰਨ ਚਾਰ ਦੇ ਨਹੀਂ ਹੈਗੀਆਂ ਸੀ ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ ਜਿਹੜੇ ਕਿ ਆਡੀਅנס ਦੇ ਵਿੱਚ ਬੈਠੇ ਸੀ ਕਹਿੰਦਾ ਵੀ ਇੰਡੀਆ ਦੀ ਜਿਹੜੀ ਫੀਮ ਹੈ ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ ਉਹ ਕਹਦੇ ਵੀ ਕਿਵੇਂ ਕਹਿੰਦੇ ਵੇਖੋ 7-8 ਦੇ ਸਿਰ ਤੇ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ ਵਾਕਿ ਨਹੀਂ ਇਹਨਾਂ ਨਾਲ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ আচ্ছা ਹੁਣ ਜਿਹਨੂੰ ਪੁੱਛਿਆ ਸੀ ਗੋਰੇ ਗੋਰੇ ਨੇ ਗੋਰੇ ਨੂੰ ਪੁੱਛਿਆ ਸੀ ਪਤਾ ਉਹਨੂੰ ਵੀ ਨਹੀਂ ਸੀਗਾ ਦੀ ਗੱਲ ਕੀ ਐ ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ ਕਿ ਮੈਂ ਨਹੀਂ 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 ਵਰਦੀ ਇੱਕੋ ਹੀ ਹੈ ਯੂਨੀਫਾਰਮ ਇਜ਼ ધ ਵਨ ਕਹਿੰਦਾ ਨਹੀਂ ਯਾਰ ਉਹ ਦੇਖ ਤਸਵੀਰ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ ਕਿਸੇ ਦੇ ਨਹੀਂ ਬੰਨਿਆ ਕਹਿੰਦਾ ਨਹੀਂ ਨਹੀਂ ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈ ਹੋਈਆਂ ਨੇ ਕਿ ਹੀ ਇਜ਼ ਅ ਵੈਰੀ ਵੈਰੀ ਡੇਂਜਰਸ ਪਲੇਅਰ ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ ਜਦੋਂ ਇਹਨਾਂ ਕੋਲੇ ਬਾਲ ਆ ਜਾਏ ਗੋਲ ਹੋ ਜਾਂਦਾ ਬਸ ਉਦੋਂ ਕਿਉਂਕਿ ਗੋਲ ਕੋਣ ਸੁਰਜੀਤ ਸਿੰਘ ਹੋਰੀ ਪਿਰਥੀਪਾਲ ਹੋਰੀ ਕਰਦੇ ਸੀ ਸਵਿੱਚ ਕਰਕੇ ਅਸੀਂ ਹਾਕੀ 'ਚ ਅਸੀਂ ਕ੍ਰਿਕਟ 'ਚ ਅਸੀਂ ਕਬੱਡੀਆਂ ਚ ਅਸੀਂ ਗੋਲੇ ਸੁੱਟਣ ਚ ਅਸੀਂ ਐਥਲੈਟਿਕ ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਉਹ ਮਾਹੌਲ ਦੇਣ ਵਾਸਤੇ ਡਰੱਗ ਤੋਂ ਹਟਾਉਣ ਵਾਸਤੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ ਨਹੀਂ ਤਾਂ ਗਰਾਊਂਡ ਅਸੀਂ ਵੀ ਸਾਡੇ ਪਿੰਡ ਵੀ ਗਰਾਊਂਡ ਹੈ ਅਸੀਂ ਆਪ ਹੀ ਭਰਤਾਂ ਪਾਉਂਦੇ ਰਹੇ ਹਾਂ ਜੀ ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲੋ ਚਲੋ ਕਹੀਂ ਆ ਚੱਕੀ ਯਾਰ ਯਾਰ ਗਰਾਊਂਡ ਜਾ ਬਣਾ ਲਈਏ ਹਨਾ ਸਰਕਾਰਾਂ ਸਕੂਰਾਂ ਤੋਂ ਕਾਦੀਆਂ ਬੀਤਾ ਰਹਿੰਦੇ ਸੀ ਹੁਣ ਸਰਕਾਰ ਬਣਾਉਗੀ ਇਹ ਚੀਜ਼ਾਂ ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਆ ਇਸ ਕਰਕੇ ਮੈਨੂੰ ਪਤਾ ਇਸ ਗੱਲ ਅਸੀਂ 올림픽 ਜਾਂ ਕਿਸੇ ਵੀ ਵਰਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ ਜਿਹੜੇ ਜਿੱਤ ਕੇ ਆ ਜਾਂਦੇ ਨੇ ਉਹ ਤਹਰੀਕ ਦੇ ਦ ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ 20 80 ਕਹਿੰਨੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ ਉਹ ਜੈਵਲਨ ਤਾਂ ਲੈ ਲਾ ਜਿਹੜੀ ਜੈਵਲਨ ਸੁੱਟਣੀ ਹੈ ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ ਇੱਥੇ ਮਿੱਟੀ ਤੇ ਕੁਲੀ ਜਾਂਦੇ ਰਹਿੰਦੇ ਆ ਉੱਥੇ ਗੱਦਾ ਹੁੰਦਾ ਗ੍ਰਿਪ ਹੀ ਨਹੀਂ ਬਣਦੀ ਸੋ ਅਸੀਂ 8-8 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ ਜਿੰਨਾ ਨਾ ਜਿੰਨਾ ਬਾਅਦ ਦੀ ਗੱਲ ਹੈ ਪਰ ਕਿਰਿਆ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਦੇਣੀ ਦੇਣੀ ਆ ਅਸੀਂ ਨੂੰ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ 골ਡ ਮੈਡਲ ਵਾਲੇ ਅਸੀਂ ਸਿਲਵਰ ਮੈਡਲ ਵਾਲੇ ਅਸੀਂ ਪੋਡੀਅਮ ਤੇ ਫਿਨ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰ ਹਨ ਉਹਨੂੰ ਕਰਨਾ ਔਰ ਸੀਨੀਅਰਾਂ ਨੇ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਿਆਰਬੀ ਦਾ ਵੀ ਅਸੀਂ ਕਰਾਂਗੇ ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ ਇਹ ਮੰਨਦਾ ਹੈ ਕਿ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ ਮੌਕਾ ਮਿਲਣਾ ਚਾਹੀਦਾ ਮਾਲਪੁਰਾਲੇ ਪਾਸੇ ਫੁੱਟਬਾਲ ਚੱਲਦੀ ਹੈ ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ ਸਾਡੇ ਪਾਰਟਸ ਨੇ ਇੱਦਾਂ ਬਰਨਾਲਾ ਹੌਕੀ ਹੈ ਸੰਸਾਰਪੁਰ ਮਿੱਠਾਪੁਰ ਹੌਕੀ ਹੈ ਜਲੰਧਰ ਵਾਲਾ ਪਾਸਾ ਸੋ ਅਸੀਂ ਹਰ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ ਉੱਤਰ ਬਾਰਾ ਸਿੰਘ ਕੈਪਟਨ ਹੈ ਸਾਡੇ ਫੁੱਟਬਾਲ ਦੇ ਜੀਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ ਨਾਮਤਰੀ 11 ਦੀ ਕਿੰਨੀ ਕਮਾਲ ਦੇ ਨਾਮਤਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ ਚ ਰਹੇ ਨਾਮਤਰੀ 11 ਦੇ ਪੈਣੀ ਸਾਹਬ ਉਹਨਾਂ ਕੋਲੇ ਐਸਟੋਟਰਫੀ ਹੈਗਾ ਹਨਾ ਦਿਦਾਰ ਦੋਨੋਂ ਭਾਈ ਸੀਗੇ ਸਰਦਾਰਾ ਤੇ ਦਿਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ ਸੋ ਅਸੀਂ ਐਸਟੋਟਰਫ ਜਿਹੜੇ ਸਿੰਥੈਟਿਕ ਟਰੈਕ ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਆਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ ਸਾਡਾ ਕੰਮ ਸਾਨੂੰ ਦਿਓ ਜੀ ਆਪਾਂ ਟੂਰਨਾਮੈਂਟ ਵੇਲੇ ਪਰਚੀ ਹੀ ਕੱਟ ਕੇ ਘਾਉਨੇ ਨੇ ਹੁ ਕਿੱਥੋਂ ਆਉਂਦਾ ਟੂਰਨਾਮੈਂਟ ਦਾ ਇਨਾਮ ਪਰਚੀਆਂ ਕੱਟਦੇ ਆ ਕੋਈ ਵੀ ਨਹੀਂ ਜਵਾਬ ਦਿੰਦਾ ਜੀ ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਡ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚੰਨ ਚ ਬਣਨੇ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਪੋਡੀਅਮ ਫਿਨਿਸ਼ ਨਾ ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ ਚਾਂਦੀ ਦੇ ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਾਤ ਸਕਣ ਤੇ ਸਰੀਰ ਵਰਤਿਆਂ ਦੇ ਸਕੋ ਜੀ ਸਰ ਇੱਕ ਆਪਣਾ ਬਜਟ ਚ ਰੱਖਿਆ ਸੀ ਜਿਹੜੀ ਪ੍ਰੋਪੋਜ਼ਲ ਖੇਡ ਨਰਸਰੀ ਹਾਂਜੀ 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 ਖੇਡ ਨਰਸਰੀ ਵੀ ਹੋਣੀ ਨਰਸਰੀ ਦੇ ਵਿੱਚ ਕੀ ਹੈ ਨਰਸਰੀ ਚ ਸਾਨੂੰ ਨਾਲ ਉੱਥੇ ਹੋਸਟਲ ਬਣਾਵੋ ਉਹ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ ਨਰਸੀ ਦਾ ਮਤਲਬ ਉੱਥੇ ਆ ਕੇ ਖੇਡਣਗੇ ਉੱਥੇ ਖੁਰਾਕ ਵੀ ਮਿਲੂਗੀ ਉਹਨਾਂ ਨੂੰ ਉਹਨਾਂ ਲਈ ਡਾਈਟ ਵੀ ਹੋਊਗੀ ਹਰ ਰੋਜ਼ ਖੇਡਣਗੇ ਇਨਡੋਰ ਗੇਮਾਂ ਵੀ ਹੋਣਗੀਆਂ ਆਊਟਡੋਰ ਗੇਮਾਂ ਵੀ ਹੋਣਗੀਆਂ ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ ਇਹ ਹਾਂ ਨਰਸੀਸ ਹੋਰ ਸਮਝ ਲਓ ਨਰਸਰੀਸ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ ਅੰਦਰ ਮੈਸ ਹੋਗੀ ਹੈਨਾ ਕੋਚਸ ਵੀ ਹੋਗੇ ਗਰਾਊਂਡ ਤਾਂ ਚਲੋ ਹੋਣਗੇ ਜਿਵੇਂ ਅਸੀਂ ਹੁਣ ਬਲਟਨ ਪਾਰਕ ਸਿਚ ਕਰਕੇ ਆ ਸੋ ਐਸੀ ਤਰ੍ਹਾਂ ਹੀ ਅਸੀਂ ਆ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਕੋਲ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ ਬਾਅਦ ਚ ਉਹ ਬਾਅਦ ਚ ਉਹ ਛਿਹੜਾ ਗਰਾਊਂਡ ਹੈ ਟੂਰਨਾਮੈਂਟ ਦਾ ਤਿੰਨ ਚਾਰ ਦਿਨ ਦਾ ਹੁੰਦਾ ਬਾਹਰ ਦੇ ਵਿੱਚ ਉਹ ਗਰਾਊਂਡ ਮੱਜਾਂ ਬੈਠੀਆਂ ਨੇ ਆਵਾਰਾ ਪਸ਼ੂ ਬੈਠੇ ਆ ਢੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ ਹਨਾ ਤੇ ਜਾਫਰ ਉਥੇ ਮਤਲਬ ਕਈ ਜਿਹੇ ਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ ਇਹ ਨਾ ਹੋ ਅਸੀਂ ਉਹਨਾਂ ਦੇ ਗਰਾਊਂਡਾਂ ਦੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ ਅਸੀਂ ਗਰਾਊਂਡ ਮੈਨੇਜਰ ਰੱਖਾਂਗੇ ਸਰਪੋਰਟ ਸਪੋਰਟਸ ਡਿਪਾਰਟਮੈਂਟ ਜ਼ਮੀਨ ਕਿੱਥੋਂ ਲੈ ਕੇ ਆਊਗਾ ਕੀ ਪੰਚਾਇਤ ਹਰੇਕ ਪਿੰਡ ਕੋਲੇ ਹਰੇਕ ਪਿੰਡ ਕੋਲੇ ਨਹੀਂ ਹੈਗੀ ਆ ਦੇਖੋ ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ ਸਾਡਾ ਸਟੇਡੀਅਮ ਬਣਾ ਦਿਓ ਹਰੇਕ ਪਿੰਡ ਕੋਲ ਜਗ੍ਹਾ ਹੈਗੀ ਹੈ ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਪਾਰਟਨ ਪੰਚਾਇਤ ਪੈਸੇ ਟਰਾਂਸਫਰ ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ ਆ ਲਓ ਜੀ ਮੈਂ ਕਿਹਾ ਲੋਕ ਪੈਸੇ ਵੀ ਦੇਣ ਨੂੰ ਤਿਆਰ ਨੇ ਆਹ ਲਓ ਜੀ ਦੋ ਕਿੱਲੇ ਇੱਥੇ ਸਟੇਡੀਅਮ ਬਣਾ ਦਿਓ ਐਨ ਆਰ ਆਈ ਕਹਿੰਦੇ ਨੇ ਐਨ ਆਰ ਆਈਜ਼ ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਪੰਚਾਇਤਾਂ ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਤੋਂ

ਅਸੀਂ ਵੀ ਕਬੱਡੀ 'ਚ ਜਾਂਦੇ ਰਹੇ ਮੈਂ 35 ਕਿਲੋ ਦੀ ਟੀਮ 'ਚ ਜਾਂਦਾ ਰਿਹਾ ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜ੍ਹੋਗੇ ਤਾਂ 35 ਕਿਲੋ 37 ਕਿਲੋ 42 ਕਿਲੋ 47 ਕਿਲੋ 52 ਕਿਲੋ 57 ਕਿਲੋ 60 ਕਿਲੋ ਤੇ ਓਪਨ ਆ ਇੰਨੀਆਂ ਕੈਟੇਗਰੀਆਂ ਸੀ ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਸ਼ੋਟ ਤੁਲਦੇ ਸੀ ਪਹਿਲਾਂ ਮਤਲਬ ਕੰਡੇ ਤੇ ਜਾ ਕੇ ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ ਉਹ ਖਤਮ ਹੀ ਹੋ ਗਿਆ ਜੀ ਜਦੋਂ ਆ ਆ ਗਿਆ ਨਾ ਕਬੱਡੀ ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਦੇ ਉਹ ਜਵਾਕ ਕਿੱਧਰ ਜਾਣਗੇ 35 ਕਿਲੋ ਵਾਲੇ ਫਿਰ ਜੁਰਗੁਰ ਨਰਸਰੀ ਨਹੀਂ ਆਉਗੀ 35 ਵਾਲੇ 37 ਵਾਲੇ 42 ਵਾਲੇ ਖੇਡਣਗੇ ਨਹੀਂ ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹੇਗਾ ਜੀ ਔਰ 1 ਇੰਚ ਵੀ ਐਂ ਕਰਤਾ ਪਹਿਲਾਂ VOTER ਸੂਚੀ ਦੇਖਦੇ ਸੀਗੇ ਇਤਰਾਜ਼ ਫੀਸ ਭਰਦੇ ਸੀ 15 ਰੁਪਏ ਵੀ ਇਹ ਪਲੇਅਰ ਇਸ ਇਸ ਪਿੰਡ ਦਾ ਨਹੀਂ ਹੈਗਾ ਉਸ ਪਿੰਡ ਦੀ VOTER ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਨਾ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ ਪਿੰਡ ਦੀ ਹੀ ਟੀਮ ਹੁਣ ਕੋਈ ਪਤਾ ਨਹੀਂ ਕੋਈ ਇਧਰੋਂ ਖੇਡ ਗਿਆ ਕੋਈ ਉਧਰੋਂ ਖੇਡ ਗਿਆ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ ਸੋ ਅਸੀਂ ਅਸੀਂ ਚਾਹੁੰਦੇ ਆ ਬੜੀ ਸੱਚੀ ਸੁੱਜੀ ਗੇਮ ਹੈ ਕਬੱਡੀ ਗਰਾਊਂਡ 'ਚ ਸੌਹਾਂ ਕਿਉਂ ਖਾਣੀਆਂ ਪੈ ਰਹੀਆਂ ਨੇ ਜੀ ਮਿੱਟੀ ਦੀਆਂ ਸੌਹ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਹਨੂੰ ਸੌਂ ਚ ਕਹੋ ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ ਹੋ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ ਪਰ ਇਹਨੇ ਗੁੱਟ ਕਿਵੇਂ ਛੱਡਤਾ ਸੋ ਮੈਂ ਉਹਨਾਂ 'ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ 'ਤੇ ਮੈਂ ਕਹਿੰਨਾ ਗੇਮ ਜਿੱਤਣੀ ਚਾਹੀਦੀ ਹੈ ਹੈਨਾ ਟੀਮ ਜਿੱਤ ਜਾਂਦੀ ਹੈ ਹਾਰ ਜਾਂਦੀ ਹੈ ਐਸ ਪਿੰਡ ਚ ਟੀਮ ਹਾਰ ਜੂਗੀ ਅਗਲੇ ਅਗਲੇ ਦਿਨ ਅਗਲੇ ਪਿੰਡ ਉਹ ਜਿੱਤ ਜੂਗੀ ਪਰ ਕਬੱਡੀ ਦੀ ਗੇਮ ਜਿੱਤਨੀ ਚਾਹੀਦੀ ক্রিকেট ਨਾਲ ਕੀ ਹੋਇਆ ਸੀ ਜਦੋਂ ਫਿਕਸਿੰਗ ਦੇ ਲਾ ਕੇ ਚਾਰਜ ਲੋਕ ਦੇਖਣੋਂ हट ਗਏ ਸੀ ਵੀ ਰਲੇ ਹੋ ਗਏ ਨੇ ਯਾਰ ਇਹ ਤਾਂ ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀ ਗੱਲਾਂ ਯਾਰ ਵੀ ਐ ਕਿਵੇਂ ਹੋ ਗਿਆ ਯਾਰ ਵੀ ਰਲ ਕੇ ਖੇਡਦੇ ਨੇ ਲੋਕ ਟੂਰਨਾਮੈਂਟ ਵਾਸਤੇ ਦੋ ਦੋ ਦਿਨ ਪਹਿਲਾਂ ਪੱਠੇ ਵੰਡ ਲਿਆਉਂਦੇ ਸੀ ਜਨਾਬ ਕੰਮ ਕਰ ਲੈਂਦੇ ਸੀ ਦੋ ਦੋਨੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ ਫਿਰ ਜੇ ਹੁਣ ਤੁਹਾਨੂੰ ਆਹਾ ਮਿਲੂਗਾ ਮੂਰੋਂ ਵੀ ਹਾਰਤਾ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ ਫਿਰ ਲੋਕਾਂ ਦੇ ਦਿਲ ਟੁੱਟ ਜਾਂਦੇ ਸੋ ਇਹ ਚਾਹੁੰਦੇ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਹੈ ਜੇ ਕਰਵਾਏ ਜਾਣ ਜਿਹਦੇ ਵਿੱਚ ਜਿਹੜਾ ਜਿਹੜਾ ਤਕੜਾ ਹੈ ਜਾਂ ਜਿਹਦੇ ਵਿੱਚ ਟੈਲੈਂਟ ਹੋ ਜਿੱਤੇ ਦੇਖੋ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ ਫੇਰ ਬਿਕਰਮ ਵਿੱਚ ਮਿਲਦੀ ਹੈ ਫਿਰ ਯਾਰ ਨਾ ਬਿਕਰਮ ਜੀ ਦਾ ਕਬੱਡੀ ਨਾਲ ਸੰਬੰਧ ਹੈ ਨਾ ਖੇਡਾਂ ਨਾਲ ਸੰਬੰਧ ਨਾ ਸਰੀਰਾਂ ਨਾਲ ਸੰਬੰਧ ਉਹਨਾਂ ਤੋਂ ਬਚਾਉਣ ਬਾਅਦ ਤੇ ਖੇਡਾਂ ਸ਼ੁਰੂ ਕਰ ਰਹੇ